ਮੰਮੀ, ਉੱਠੋ।
ਹਾਂ ਪੁੱਤ।
ਚਾਹ ਚੁ ਲਿਆਵਾਂ?
ਰਹਿਣ ਦੇ ਚਾਹ, ਗਰਮੀ ਬੜੀ ਆ, ਕੀ ਚਾਹ ਪੀਣੀ ਆ? ਠੰਡਾ ਹੋਣਾ ਫਰਿੱਜ ਵਿੱਚ, ਉਹ ਲੈ ਆ, ਘੁੱਟ ਘੁੱਟ ਪੀ ਲੈਨੇ ਆ।
ਮੈਂ ਤੇ ਕਿਹਾ ਚਲ ਚਾਹ ਪੀਨੇ ਆ, ਤੁਹਾਨੂੰ ਤਾਂ ਮੈਂ ਤਾਂ ਉਠਾਇਆ ਵਾ।
ਹਾਏ ਹਾਏ, ਨੀ ਸੇਕ ਬੜਾ ਵਾ। ਸੱਚ ਮੈਨੂੰ ਚੇਤਾ ਆਇਆ ਵਾ, ਕੱਲ ਪਿੰਦਰ ਮੈਨੂੰ ਕਹਿਣ ਡਿਆ ਸੀ ਜਿਹੜੀ ਘੜੀ ਲਿਆ ਕੇ ਦਿੱਤੀ, ਉਹੜੀ ਤੂੰ ਕਹਿੰਦੀ ਸੀ ਉਹ ਐਪਲ ਉਪਲ ਵਾਲੀ।
ਆਹੋ।
ਉਹ ਆਂਦਾ ਲੱਭਦੀ ਨਹੀਂ ਸਾਡੀ।
ਆਹੋ, ਮੈਨੂੰ ਵੀ ਪੁੱਛਣ ਡਏ ਸੀਗੇ, ਮੇਰਾ ਵੀ ਨਾਂ ਲਾਉਣ ਡਏ ਸੀ।
ਅੱਛਾ, ਕੀ ਕਿਹਾ?
ਮੈਂ
ਤੇਰਾ ਨਾਂ ਲਾਉਂਦੇ ਆ?
ਆਹੋ, ਗੱਲ ਤਾਂ ਸੁਣੋ ਮੇਰੀ।
ਹਾਂ।
ਵੀ ਉਹ ਮੈਨੂੰ ਪੁੱਛਣ ਡਏ ਸੀਗੇ ਕਿ ਘੜੀ ਤੂੰ ਚੁੱਕੀ ਆ ਤੇ
ਹਾਏ ਮੈਂ ਮਰ ਜਾ। ਆ ਨਵ ਕਿੱਥੇ ਆ? ਨਵ,
ਮੇਰੀ ਗੱਲ ਤਾਂ ਸੁਣ ਲਓ।
ਉਹ ਚੁੱਪ ਕਰ ਤੂੰ। ਨਵ, ਇੱਧਰ ਆਈ, ਗੱਲ ਸੁਣੀ ਮੇਰੀ।
ਹਾਂਜੀ, ਦੱਸੋ।
ਵੇਖਾਂ ਕਿੱਡੀ ਭੋਲੀ ਬਣ ਡਈ ਆ। ਨੀ ਚਤਰੋ, ਮੈਨੂੰ ਇੱਕ ਗੱਲ ਦੱਸ, ਹੈ ਮੇਰੀ ਧੀ ਜੇ ਨਹੀਂ ਚੰਗੀ ਲੱਗਦੀ ਤਾਂ ਉਦਾਂ ਹੀ ਕਹਿ ਦੇ। ਹੈ ਹੁਣ ਭਰਾ ਦੇ ਵਿੱਚ ਤੇ ਭੈਣ ਦੇ ਵਿੱਚ ਫਿੱਕ ਪਾਉਣ ਡਈ ਆ। ਹੁਣ ਉਹਨੂੰ ਚੋਰ ਬਣਾਤਾ ਈ ਉਹ।
ਗੱਲ ਕੀ ਹੋਈ ਆ? ਗੱਲ ਕੀ ਹੋਈ, ਪਤਾ ਤੇ ਲੱਗੇ ਕਿਹੜੀ ਗੱਲੋਂ ਦੇ ਹੁਣ ਬੋਲਣ।
ਨਾ ਕੋਈ ਵਜ੍ਹਾ ਹੋਊ ਤੇ ਮੈਂ ਬੋਲੀ ਆ, ਮੈਂ ਸ਼ਦੈਣ ਥੋੜੀ ਮੈਂ ਬੋਲਦੀ ਫਿਰਨੀ ਏਦਾਂ ਹੀ। ਹੈ ਉਹ ਘੜੀ ਆ ਤੈਨੂੰ ਲਿਆ ਕੇ ਦਿੱਤੀ, ਹਾਂ ਤੇ ਮਤਲਬ ਹੀ ਕੋਈ ਨਹੀਂ ਆ, ਤੇ ਪਰ ਤੂੰ ਮੇਰੀ ਧੀ ਦਾ ਨਾਂ ਲਾਉਣ ਡਈ ਆ, ਇਹ ਦੱਸ ਹੁਣ ਮੈਨੂੰ।
ਮੈਂ ਤੇ ਮੰਮੀ ਇਹਨਾਂ ਦਾ ਨਾਂ ਲਾਇਆ ਹੀ ਨਹੀਂ ਆ।
ਹੂੰ।
ਬਸ ਪੁੱਛਿਆ ਹੀ ਪਿੰਦਰ ਇਹਨਾਂ ਨੂੰ ਕਿ ਤੂੰ ਲਈ ਏ।
ਜੇ ਉਹਨੇ ਲੈਣੀ ਹੁੰਦੀ, ਮੈਂ ਤੇ ਇਹੋ ਜਿਹੀਆਂ ਘੜੀਆਂ ਵਾਰ-ਵਾਰ ਸੁੱਟਦਾ ਆਪਣੀ ਧੀ ਤੋਂ, ਤੇ ਤੂੰ
ਇਹ
ਇਹ ਤੇ ਸਾਫ਼-ਸਾਫ਼ ਨਾਂ ਲਾਉਣ ਡਏ ਸੀ ਮੇਰਾ।
ਉਹਦਾ ਨਾਂ ਲਾਉਂਦੀ ਆ। ਕਿੱਡੀ ਮਾੜੀ ਗੱਲ ਆ। ਨੀ ਇੱਕ ਗੱਲ ਧਿਆਨ ਨਾਲ ਸੁਣ ਲੈ, ਨੀ ਜ਼ੁਬਾਨ ਸੰਭਾਲ ਕੇ ਬੋਲ, ਠੀਕ ਆ ਨਾ? ਇੱਕ ਲਫ਼ਜ਼ ਵੀ ਹੋਰ ਬੋਲਿਆ ਨਾ, ਜ਼ੁਬਾਨ ਖਿੱਚ ਦੂੰਗੀ ਤੇਰੀ ਮੈਂ।
ਮੰਮੀ, ਮੈਨੂੰ ਇੱਕ ਗੱਲ ਦੱਸੋ, ਜੇ ਇਹਨਾਂ ਨੇ ਘੜੀ ਚੁੱਕੀ ਨਹੀਂ ਹੈ ਤੇ ਫਿਰ ਤੁਹਾਨੂੰ ਇੰਨੀਆਂ ਮਿਰਚਾਂ ਕਾਹਦੇ ਲਈ ਲੱਗਣ ਦੀਆਂ ਨੇ?
ਵੇਖ ਜ਼ੁਬਾਨ ਵੇਖ ਇਹਦੀ, ਬੋਲੀ ਵੇਖ।
ਜ਼ੁਬਾਨ ਤਾਂ ਇਹਦੀ ਦਿਨੋਂ ਦਿਨ ਵੱਧਦੀ ਜਾਂਦੀ ਹੈ, ਮੈਂ ਤੁਹਾਨੂੰ ਦੱਸਾਂ।
ਹੈ ਇਹਨੂੰ ਇੰਨੀ ਸ਼ਰਮ ਨਹੀਂ ਵੀ ਮੇਰੀ ਸੱਸ ਮਾਂ ਵਾ, ਮੈਂ ਕਿੱਦਾਂ ਬੋਲਣਾ ਵਾ।
ਹੁਣ ਹੁਣ ਕੰਟਰੋਲ ਕਰ ਲਓ ਇਹਦੇ ਤੇ, ਨਹੀਂ ਤਾਂ ਮਗਰੋਂ ਨਹੀਂ ਹੋਣਾ।
ਹੈ ਥੋੜੀ ਬਹੁਤੀ ਅਕਲ ਕਰ ਬੋਲਣ ਲੱਗੀ ਚੰਗਾ। ਖਬਰਦਾਰ ਜੇ ਮੇਰੀ ਧੀ ਦਾ ਨਾਂ ਲਾਇਆ ਤੇ।
ਮੈਂ ਤੇ ਲਾਇਆ ਵੀ ਨਹੀਂ ਆ, ਤੁਸੀਂ ਤੇ ਖੁਦ ਹੀ ਆਵਾਜ਼ ਮਾਰ ਕੇ ਮੈਨੂੰ ਕਹਿੰਦੇ ਤੁਸੀਂ ਇਹਦਾ ਨਾਂ ਲਾਈ ਜਾਂਦੇ, ਨਾਂ ਲਾਈ ਜਾਂਦੇ, ਅਸੀਂ ਤੇ ਕੁਝ ਕਿਹਾ ਨਹੀਂ ਆ। ਨਾਲੇ ਤੁਸੀਂ ਇੱਕ ਗੱਲ ਦੱਸੋ, ਇੱਥੇ ਪਈ ਹੀ ਘੜੀ ਜਾਣੀ ਵੀ ਕਿੱਥੇ ਆ?
ਅੱਛਾ।
ਮੇਰੇ ਕੋਲ ਨਹੀਂ ਹੈਗੀ ਤੇ ਜੇ ਇਹਨਾਂ ਕੋਲ ਨਹੀਂ ਹੈਗੀ ਤੇ ਫਿਰ ਕਿੱਥੇ ਗਈ?
ਲੈ ਆ ਸੁਣ ਲਾ। ਮੈਨੂੰ ਕੀ ਪਤਾ।
ਇਹ ਮੈਨੂੰ ਲੱਗਦਾ ਆਪਣੇ ਘਰ ਵੀ ਇਦਾਂ ਹੀ ਬੋਲਦੀ ਹੋਣੀ ਆ ਆਪਣੇ ਮਾਪਿਓ ਦੇ ਅੱਗੇ, ਤਾਈਓ ਤੇਰੀ ਜ਼ੁਬਾਨ ਖੁੱਲੀ ਏਡੀ।
ਸਹੀ ਗੱਲ ਆ। ਆ ਹੁਣ ਗਈ ਨਾ ਆਪਣੀ ਮਾਂ ਦਾ ਪਤਾ ਲੈਣ, ਕੀਤਾ ਉੱਥੇ ਨਹੀਂ ਦੇ ਆਈ ਤੇ ਇਲਜ਼ਾਮ ਲਾਉਂਦੀ ਮੇਰੀ ਧੀ ਤੇ।
ਕੀ ਪਤਾ।
ਨਹੀਂ ਮੇਰੀ ਇੱਕ ਗੱਲ ਸੁਣ ਲਾ, ਤੇਰਾ ਇਰਾਦਾ ਇਹ ਹੋਣਾ ਵਾ ਕਿ ਚੋਰੀ ਦਾ ਇਲਜ਼ਾਮ ਲਾ ਕੇ ਤੈਨੂੰ ਘਰੋਂ ਬਾਹਰ ਕੱਢੂੰਗੀ। ਇਹ ਤੇਰੇ ਮਨਸੂਬੇ ਕਾਮਯਾਬ ਨਹੀਂ ਹੋਣ ਦੇਣੇ, ਠੀਕ ਆ ਨਾ? ਮੇਰੀ ਧੀ ਰਹਿਣਾ ਇੱਥੇ ਹੀ, ਟੌਰ ਦੇ ਨਾਲ ਰਹਿਣਾ ਹੀ ਓ, ਤੇ ਬਰਾਬਰ ਦੀ ਹਿੱਸੇਦਾਰ ਵਾ ਉਹ। ਇੱਕ ਗੱਲ ਹੋਰ ਸੁਣ ਲੈ ਮੇਰੀ, ਠੀਕ ਵਾ ਨਾ?
ਤੇ ਰੱਖੋ, ਅਸੀਂ ਕਿਹੜਾ ਕਹਿੰਦੇ ਇਹਨਾਂ ਨੂੰ ਕੱਢੋ।
ਤੁਸੀਂ ਤੇ ਜਾਣ ਬੁੱਝ ਕੇ ਮੰਮੀ ਪੁੱਠੀ ਲੜਾਈ ਪਾਉਂਦੇ, ਕਦੇ ਪਿਆਰ ਨਾਲ ਵੀ ਆਵਾਜ਼ ਮਾਰ ਲਿਆ ਕਰੋ। ਜਦੋਂ ਆਵਾਜ਼ ਮਾਰਨੀ ਹੁੰਦੀ ਗਾੜੀਆਂ ਬਸ ਲੜਨਾ ਹੀ ਹੁੰਦਾ ਤੁਸੀਂ।
ਮੂੰਹ ਨਾਲ ਨਹੀਂ ਕਹਿਣ ਡੇ ਕਿ ਕੱਢੋ, ਹਰਕਤਾਂ ਹੀ ਉਦਾਂ ਦੀਆਂ ਕਰਨ ਡੇ ਕਿ ਮੈਨੂੰ ਕੱਢਣ ਦਾ ਇਹਨਾਂ ਨੇ ਬਣਾਇਆ ਵਾ ਪੂਰਾ।
ਤੂੰ ਤੇ ਬੜਾ ਪਿਆਰ ਕਰਨੀ ਆ। ਸਹੀ ਗੱਲ ਆ। ਭਰਾ ਨੂੰ ਡਈ ਆ ਤੇਰੇ ਬਰਖਲਾਫ ਕਰਨ।
ਉਹੀ ਤੇ ਗੱਲ ਵਾ।
ਆਹੋ, ਤੇ ਉੱਤੇ ਚੋਰੀ ਚਾਰੀ ਦਾ ਇਲਜ਼ਾਮ ਲਾਉਣੀ ਆ ਤੇ ਉਹ ਚਲ ਜੂਗੀ।
ਲੱਛਣ ਹੀ ਉਦਾਂ ਦੇ ਕਰਨ ਡੇ ਆ ਕਿ ਮੈਂ ਚੱਲ ਜਾ ਇੱਥੋਂ।
ਆਹੋ, ਐਪਲ ਉੱਪਲ ਦੀਆਂ ਘੜੀਆਂ ਇਹਨੇ ਕਿੱਥੇ ਵੇਖੀਆਂ ਹੈਗੀਆਂ, ਹੁਣ ਮਿਲ ਜੂ ਗਈਆਂ ਵਾ, ਡਈ ਵਾਰਨ ਤਲਵਾਰਾਂ ਮਾਰਨ। ਨਹੀਂ, ਸਾਡੇ ਮੱਥੇ ਨਾ ਲੱਗਿਆ ਕਰ ਤੂੰ।
ਮੈਂ ਤੁਹਾਡੇ ਮੱਥੇ ਲੱਗਣਾ ਵੀ ਨਹੀਂ ਚਾਹੁੰਦੀ। ਆਪ ਹੀ ਮੈਨੂੰ ਆਵਾਜ਼ਾਂ ਮਾਰਦੇ ਹੋ ਕਿ ਨਾ ਵੀ ਇੱਧਰ ਆ, ਤੇ ਮੁੜ ਕੇ ਮੇਰੇ ਨਾਲ ਲੜਨ ਲੱਗ ਪੈਂਦੇ ਹੋ। ਨਾ ਬੁਲਾਇਆ ਕਰੋ ਮੈਨੂੰ ਜੇ ਤੁਸੀਂ ਇਹੋ ਕੰਮ ਕਰਨਾ ਹੁੰਦਾ ਵਾ ਤੇ।
ਬੜੇ ਔਖੇ ਅਸੀਂ ਤੇਰੇ ਨਾਲ ਬੋਲਣ ਖਣੋ। ਜਾ ਜਾ, ਕੰਮ ਕਰ ਆਪਣਾ ਜਾ ਕੇ।
ਆਕੜ ਵੇਖ ਲਓ ਇਹਦੇ ਵਿੱਚ ਕਿੰਨੀ ਆ।
ਆਕੜੀ ਆਕੜ ਹੋਰ ਹੈ ਹੀ ਕੀ ਆ ਪੱਲੇ ਹੈ? ਕਿਤੇ ਰੁਪਈਏ ਦੀ ਚੀਜ਼ ਨਹੀਂ ਲੈ ਕੇ ਆਈ ਤੇ ਫਿਰਦੀ ਵੇਖ ਕਿੱਦਾਂ ਮਾਲਕਣ ਬਣ ਕੇ ਟੌਰ ਨਾਲ ਮੜਕ ਮੜਕ ਕੇ ਆ।
ਜ਼ੁਬਾਨ ਤਾਂ ਲੈ ਕੇ ਆਈ ਆ ਏਡੀ ਲੰਮੀ।
ਆਹ ਉਹੋ ਹੀ ਲਿਆਂਦੀ ਆ, ਹੋਰ ਕੀ ਲਿਆਂਦਾ ਦਾਜ ਵਿੱਚ ਇਹਨੇ? ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ ਮੇਰੇ ਹੁੰਦਿਆਂ, ਠੀਕ ਵਾ ਨਾ?
ਤੁਸੀਂ ਵੀ ਐਵੇਂ ਇੰਨੀ ਬੇਇੱਜ਼ਤੀ ਕਰ ਦਿੱਤੀ ਆ। ਮੈਂ ਤੁਹਾਨੂੰ ਗੱਲ ਦੱਸਣੀ ਸੀ, ਤੁਸੀਂ ਪੂਰੀ ਗੱਲ ਤਾਂ ਸੁਣ ਲਿਆ ਕਰੋ ਪਹਿਲਾਂ। ਚੱਕੀ ਤੇ ਮੈਂ ਹੀ ਆ ਇਹਦੀ ਘੜੀ।
ਅੱਛਾ, ਨੀ ਤੇਰਾ ਨਾਸ ਹੋ ਜੇ ਤੇਰਾ ਇਹੋ ਜੀ ਦਾ ਹੈ। ਆ ਪਹਿਲਾਂ ਫੁੱਟਣਾ ਸੀ, ਪਹਿਲਾਂ ਤੇਰੀ ਜ਼ੁਬਾਨ ਕਿੱਥੇ ਗਈ ਸੀਗੀ? ਐਵੇਂ ਮੇਰੇ ਕੋਲ ਇੰਨੀਆਂ ਗੱਲਾਂ ਕਢਵਾਤੀਆਂ ਈ ਓ।
ਚੱਲ ਕੋਈ ਨਹੀਂ, ਉੱਥੇ ਕੀ ਹੋ ਗਿਆ ਵਾ? ਚੱਕੀ ਤੇ ਮੈਂ ਤਾਂ ਹੈਗੀ, ਮੈਂ ਕਿਹਾ ਜੇ ਮੈਂ ਨਹੀਂ ਲਾ ਸਕਦੀ ਇਹ ਵੀ ਨਾ ਲਾਵੇ। ਇਹਨੇ ਤਾਂ ਭੂਹੇ ਚੜ ਜਾਣਾ ਵਾ। ਅੱਜ ਇਹਨੂੰ ਘੜੀ ਦੇਤੀ, ਕੱਲ ਨੂੰ ਇਹਨੂੰ ਕੁਛ ਹੋਰ ਲਿਆ ਕੇ ਦੇ ਦੂਗਾ।
ਤੇ ਤੇਰਾ ਦਿਮਾਗ ਖਰਾਬ ਆ, ਤੂੰ ਮੈਨੂੰ ਦੱਸ ਦਿੰਦੀ ਵੀ ਮੰਮੀ ਮੈਂ ਲਈ ਆ।
ਇੱਥੇ ਪਈ ਆ, ਮੈਂ ਇੱਥੇ ਚੱਕ ਕੇ ਲਕੋਤੀ ਕਿ ਮੈਂ ਕਿਹਾ ਨਾ ਮੈਂ ਲਾਉਂਗੀ ਨਾ ਇਹ ਲਾਊਗੀ, ਲਕੋਈ ਰਹਿਣੀ ਸੀ।
ਤੇ ਜੇ ਕਿਸੇ ਨੇ ਵੇਖ ਲਈ ਨਾ ਉੱਥੇ ਪਈ, ਤੇ ਫੇਰ ਵੇਖੀ ਜਲੂਸ ਤੇਰਾ ਪੂਰਾ ਨਿਕਲਣਾ ਈ ਤੇ ਨਾਲ ਮੇਰਾ ਵੀ ਨਿਕਲਣਾ ਵਾ ਵੀ ਮਾਂ ਸਪੋਰਟਾਂ ਕਰਦੀ ਇਹਦੀਆਂ।
ਉੱਥੇ ਕਿਹੜਾ ਲਿਖ ਕੇ ਰੱਖਿਆ ਵਾ ਕਿ ਜੱਸ ਨੇ ਲਕੋਈ ਆ? ਆਪੇ ਇਹਦਾ ਨਾਂ ਲਾ ਦਾਂਗੇ ਕਿ ਇਹਨੇ ਰੱਖ ਲਈ ਹੋਣੀ ਇੱਧਰ ਉੱਧਰ ਕਿਤੇ।
ਹੱਦ ਹੀ ਹੋਈ ਤੇਰੇ ਵਾਲੀ। ਗੁੱਜੀ ਗੁੱਜੀ ਪਤਾ ਨਹੀਂ ਕੀ ਕੀ ਕਰਦੀ ਰਹਿੰਦੀ ਆ, ਮੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਦੀ, ਮੈਨੂੰ ਦੱਸ ਲਿਆ ਕਰ।
ਮੈਂ ਕਿਹੜਾ ਸਪੈਸ਼ਲ ਗਈ ਸੀ ਚੱਕਣ? ਉਹ ਤਾਂ ਮੈਂ ਉੱਥੋਂ ਸਮਾਨ ਲੈਣ ਗਈ ਅਲਮਾਰੀ ਦੇ ਵਿੱਚ, ਉਹਦੇ ਉੱਤੇ ਪਈ ਤੇ ਮੇਰੇ ਇੱਕਦਮ ਦਿਮਾਗ 'ਚ ਆ ਗਿਆ, ਮੈਂ ਕਿਹਾ ਚੱਲ ਲੁਕੋ ਦਿੰਨੀ ਇਹਨੂੰ।
ਜਾ ਨੀ ਕੰਮ ਕਰ ਜਾ ਕੇ, ਜਾ ਠੰਡਾ ਲਿਆ ਘੁੱਟ, ਸੰਘ ਸੁੱਕ ਗਿਆ ਉਂਤਰਾ ਬੋਲ ਬੋਲ ਕੇ। ਆ ਇਹ ਵੀ ਕੁੜੀ ਨਾ ਕਿਸੇ ਕੰਮ ਹੱਜਦੀ ਨੀਗੀ ਵੀ ਕੋਈ ਕੰਮ ਕਰਨਾ ਤਾਂ ਮੈਨੂੰ ਦੱਸ ਮਾਰ ਲੈ ਪਹਿਲਾਂ। ਬੁਰਾ ਹਾਲ ਕਰ ਛੱਡਿਆ ਈ ਮੇਰਾ।
ਘਰ ਤੁਸੀਂ ਪਾਣੀ ਮੰਗਣ ਡਏ ਸੀ ਤੇ ਮੰਗਦੇ ਮੰਗਦੇ ਆ ਗਏ।
ਉਹ ਮੈਂ ਕਿਹਾ ਚੱਲ ਪੱਠੇ ਰਲਾਵਾਂ ਉਹਨਾਂ ਨੂੰ, ਮੈਂ ਖੁਰਲੀ 'ਚ ਪਾ ਤੇ ਸੀ ਪੱਠੇ ਤੇ ਆ ਡੰਗਰਾਂ ਨੂੰ ਬੰਨ੍ਹਣਾ ਸੀ।
ਆਹ ਲਓ ਪਾਣੀ ਪੀ ਲਓ।
ਇੱਥੇ 2 ਮਿੰਟ ਬੈਠਾ ਵਾਂ ਤੇ ਛਾਂ ਸੀ ਤੇ ਮੇਰੀ ਅੱਖ ਲੱਗ ਗਈ।
ਤੇ ਤੁਸੀਂ ਘਰ ਹੀ ਆ ਜਾਣਾ ਸੀ ਪੱਖੇ ਥੱਲੇ।
ਕੁੜੀ ਦਾ ਕੋਈ ਫੋਨ ਫਾਨ ਆਇਆ ਕਿ ਨਹੀਂ?
ਨਾ, ਕੁੜੀ ਦਾ ਤਾਂ ਕਿਤੇ ਕੋਈ ਫੋਨ ਨਹੀਂ ਆਇਆ ਹੈਗਾ। ਸਗੋਂ ਆਂਦੀ ਸੀਗੀ ਵੀ ਮੈਂ ਜਾਊਂਗੀ ਤੇ ਮੁੜ ਕੇ ਰਹਿਣ ਵਾਸਤੇ ਆਊਂਗੀ, ਤੇ ਮੈਂ ਸਗੋਂ ਉਡੀਕਣ ਡਈ ਆ। ਸ਼ਦੈਣੇ ਤੂੰ ਜਾ ਕੇ ਮੈਨੂੰ ਫੋਨ ਹੀ ਲਾ ਦੇ।
ਮੈਂ ਇੱਕ ਉਹਨੂੰ ਕੰਮ ਕਿਹਾ ਸੀ, ਉਹ ਤੇ ਉਹਨੇ ਦੱਸਿਆ ਹੀ ਕੱਖ ਨਹੀਂ ਮੈਨੂੰ।
ਕੰਮ? ਕੰਮ ਕਿਹੜਾ ਕਿਹਾ?
ਉਹ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਚੱਲ ਆਪਾਂ ਇੱਦਾਂ ਕਰਨੇ ਆ, ਮੈਂ ਕਿਹਾ ਤੇਰੇ ਚਾਚੇ ਦਾ ਮੁੰਡਾ ਲੈ ਲੈਂਦੇ ਹਾਂ, ਸਾਬੀ ਦਾ ਮੈਂ ਕਿਹਾ ਮੁੰਡਾ ਲੈ ਲੈਂਦੇ ਹਾਂ, ਤੇ ਚੱਲ ਮੈਂ ਕਿਹਾ ਇਹ ਆ ਵੀ ਤੇਰੇ ਵੀ ਪੇਕੇ ਬਣੇ ਰਹਿਣਗੇ ਤੇ ਨਾਲੇ ਸਾਡਾ ਦਿਲ ਲੱਗਾ ਰਹੂਗਾ।
ਹੂੰ। ਅੱਛਾ ਅੱਛਾ। ਤੇ ਆਂਦੀ ਤੇ ਨਹੀਂ ਕੁਛ?
ਨਹੀਂ ਆਂਦੀ ਕੋਈ ਨਹੀਂ, ਮੈਂ ਪਿੰਦਰ ਨਾਲ ਸਲਾਹ ਕਰਕੇ ਤੇ ਤੁਹਾਨੂੰ ਦੱਸਾਂਗੀ ਵੀ ਕੀ ਕਰਨਾ।
ਅੱਛਾ।
ਹੁਣ ਮੈਂ ਕਿਹਾ ਅਸੀਂ ਤੇ ਸਲਾਹ ਤੁਹਾਡੇ ਨਾਲ ਹੀ ਕਰਨੀ ਦੋਵਾਂ ਜੀਆਂ ਨਾਲ, ਹੋਰ ਸਾਡਾ ਕੌਣ ਆ?
ਤੇ ਉਦਾਂ ਆਂਹਦੀ ਵੀ ਹੈ ਤੇ ਚੰਗੀ ਗੱਲ ਵਾ, ਵੀ ਚੱਲ ਨਾਲੇ ਮੈਂ ਆਉਂਦੀ ਜਾਂਦੀ ਰਹੂੰਗੀ, ਤੇ ਨਾਲੇ ਉਹਨੂੰ ਵੀ ਹੋਊਗਾ ਵੀ ਇਹਨਾਂ ਨੇ ਮੈਨੂੰ ਪਾਲਿਆ ਪੋਸਿਆ ਵਾ ਤੇ ਮੇਰਾ ਮਾਂ ਪਿਓ ਵੀ ਹੁਣ।
ਆਹੋ, ਚੱਲ ਕਿਤੇ ਮੈਂ ਨਾਲੇ ਅਸੀਂ ਵੀ ਤੁਹਾਨੂੰ ਪਤਾ ਹੀ ਆ, ਲਾਗੇ ਕੋਈ ਨਿਆਣਾ ਕਿਤੇ ਸਕੂਲ ਜਾਊਗਾ, ਕਿਤੇ ਆਊਗਾ, ਪਾਣੀ ਧਾਣੀ ਪਕਾਊਂਗੀ ਤੇ ਦਿਨ ਲੰਘ ਜਾਣਗੇ।
ਮੈਂ ਆਹਰੇ ਲੱਗੀ ਰਹੇਂਗੀ ਨਾਲੇ। ਤੇ ਉਹਨੇ ਦੱਸਿਆ ਕੁਛ ਨਹੀਂ, ਮੈਂ ਸਗੋਂ ਉਡੀਕਣ ਡਿਆ ਵਾਂ। ਜੇ ਤੇ ਆਉਂਦੀ ਆ ਠੀਕ ਆ, ਜੇ ਨਹੀਂ ਤੇ ਫਿਰ ਉਹਦੇ ਕੋਲੋਂ ਆਪ ਹੋ ਕੇ ਆਈਏ ਕਿਸੇ ਵੇਲੇ, ਫਿਰ ਕਰੀਏ ਗੱਲਬਾਤ, ਹੋਰ ਕੀ ਆ।
ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਉਹਨੂੰ ਫੋਨ ਲਾ ਕੇ ਵੇਖ ਲਿਓ।
ਚੱਲ ਵੇਖਦੇ ਆਂ, ਮੈਨੂੰ ਆਹ ਕਰ ਲੈਣ ਦੇ ਥੋੜ੍ਹਾ ਜਿਹਾ ਕੰਮ, ਮੈਂ ਆਉਣਾ ਵਾਂ ਘਰ ਤੇ ਫਿਰ ਵੇਖਦੇ ਆਂ।
ਚਲੋ ਫਿਰ ਮੈਂ ਚੱਲਦੀ ਆਂ, ਹੈਂ।
ਚੱਲ ਚੱਲ, ਆਉਣਾ ਮੈਂ ਵੀ।
ਮੇਰੀ ਇੱਕ ਗੱਲ ਸੁਣੋ। ਇਹ ਨਾ ਹੋਏ ਸ਼ਦੈਣ ਨੇ ਜਾ ਕੇ ਆਪਣੇ ਸਹੁਰਿਆਂ ਨਾਲ ਗੱਲ ਕੀਤੀ ਏ ਤੇ ਉਹ ਮੰਨੇ ਹੀ ਨਾ ਹੋਣ, ਤੁਹਾਨੂੰ ਤਾਂ ਨਾ ਦੱਸਦੀ ਹੋਵੇ।
ਮੇਰੀ ਗੱਲ ਸੁਣ, ਇਹ ਸਾਡੇ ਘਰ ਦੀ ਗੱਲ ਆ, ਸਾਡਾ ਆਪਣਾ ਮਸਲਾ, ਉਹਦੇ ਸਹੁਰਿਆਂ ਨੇ ਕੀ ਲੈਣਾ ਦੇਣਾ ਇਹ 'ਚ? ਅਸੀਂ ਕਿਸੇ ਦਾ ਨਿਆਣਾ ਲਈਏ ਨਾ ਲਈਏ, ਠੀਕ ਆ ਕਿ ਨਹੀਂ? ਇਹ ਸਾਡੀ ਮਰਜ਼ੀ ਆ।
ਕੋਈ ਪਤਾ ਨਹੀਂ ਨਾ, ਥੋੜ੍ਹਾ ਥੋੜ੍ਹਾ ਮੈਨੂੰ ਲੱਗਦਾ ਜਿੱਦਾਂ ਉਹਨਾਂ ਦੇ ਜੀ ਕੋਈ ਚੰਗੇ ਜਿਹੇ ਨਹੀਂ ਕੁੜੀ ਨੂੰ ਪਏ ਹੁੰਦੇ।
ਚੰਗੇ ਹੋਣ ਨਾ ਚੰਗੇ ਹੋਣ, ਸਾਡੇ ਨਾਲ ਉਹਨਾਂ ਦੀ ਕਾਹਦੀ ਲੜਾਈ ਆ?
ਆਹੋ, ਚੱਲ ਫੇਰ ਵੀ ਤੁਸੀਂ ਵੇਖ ਲਿਓ ਉਹਦਾ ਫੋਨ ਕਰਕੇ।
ਜੇ ਅਸੀਂ ਕੋਈ ਨਿਆਣਾ ਲਵਾਂਗੇ, ਉਹਨਾਂ ਦਾ ਕਾਹਦਾ ਨੁਕਸਾਨ ਹੈ ਇਸ ਗੱਲ 'ਚ? ਠੀਕ ਆ ਕਿ ਨਹੀਂ?
ਇਹ ਵੀ ਗੱਲ ਹੈਗੀ। ਚੱਲ ਕੋਈ ਨਹੀਂ, ਤੁਸੀਂ ਗੱਲ ਕਰਕੇ ਵੇਖ ਲਿਓ, ਉਹਨੂੰ ਆਖਿਓ ਆਵੇ ਜੇ ਗੱਲ ਕਰੂਗੀ ਤਾਂ।
ਤੂੰ ਚੱਲ ਹਾਂ ਫਿਰ, ਮੈਂ ਆਉਣਾ ਵਾਂ, ਕਰਦੇ ਆਂ ਗੱਲ ਉਹਨਾਂ ਨਾਲ।
ਚੱਲ ਠੀਕ ਹੈ, ਮੈਂ ਵੀ ਰਸੋਈ ਦਾ ਬੂਹਾ ਖੁੱਲ੍ਹਾ ਰਹਿ ਗਿਆ ਤੇ ਬੰਦ ਕਰਾਂ ਜਾ ਕੇ।
ਗਾਈਆਂ ਬੰਨ੍ਹਾਂ ਵਾਂ ਪੱਠਿਆਂ ਤੇ।
ਠੀਕ।
ਰੋਟੀ ਦਾ ਕਰੀਂ ਨਾਲੇ, ਹੈਂ?
ਹਾਂਜੀ।
ਆ ਗਈ, ਲੈ ਮੈਂ ਬੰਨ੍ਹ ਕੇ ਫਿਰ।
ਆਪਾਂ ਤਾਂ ਰੋਟੀ ਖਾ ਹੀ ਲਈ ਆ, ਮੈਨੂੰ ਲੱਗਦਾ ਪਿੰਦਰ ਹੋਣਾਂ ਵੀ ਖਾ ਲਈ ਏ। ਚੈੱਕ ਕਰਾਂ ਸਬਜ਼ੀ, ਲੈ, ਸਬਜ਼ੀ ਤੇ ਪਈ ਏ ਅਜੇ ਵੀ। ਏਦਾਂ ਕਰਦੀ ਆ, ਜੱਸ ਨੂੰ ਆਵਾਜ਼ ਮਾਰਨੀ ਆ ਤੇ ਸਬਜ਼ੀ ਲੁਕਾਉਣੀ ਅੱਜ ਮੈਂ। ਇਹਨੂੰ ਤੰਗੀ ਦਊਂਗੀ ਨਾ ਤੇ ਫੇਰ ਹੀ ਗੱਲ ਬਣਨੀ ਆ। ਜੱਸ, ਜੱਸ ਪੁੱਤ।
ਹਾਂਜੀ ਮੰਮੀ।
ਰੋਟੀ ਖਾ ਲਈ ਆ ਨਾ?
ਖਾ ਲਈ, ਖਾ ਲਈ।
ਅੱਛਾ, ਤੇ ਤੇਰੇ ਪਿਓ ਨੇ ਵੀ ਖਾ ਲਈ ਤੇ ਪਿੰਦਰ ਨੇ ਵੀ ਖਾ ਲਈ ਆ?
ਹਾਂ, ਖਾ ਲਈ ਹੈ। ਉਹ ਰਹਿੰਦੀ ਮੈਨੂੰ ਲੱਗਦਾ ਮੈਡਮ।
ਉਹ ਰਹਿੰਦੀ ਆ ਨਾ, ਇਸੇ ਕਰਕੇ ਤੈਨੂੰ ਮੈਂ ਆਵਾਜ਼ ਮਾਰੀ ਆ। ਏਦਾਂ ਕਰ, ਆਹ ਸਬਜ਼ੀ ਜਿਹੜੀ ਪਈ ਆ ਨਾ, ਡੂੰਘੇ ਚ ਪਾ ਕੇ ਤੇ ਲੁਕਾ ਲਾ ਇਹਨੂੰ।
ਮੰਮੀ, ਇਹ ਕਿਹੜੇ ਕੰਮਾਂ ਚੋਂ ਕੰਮ ਵਾ? ਹੁਣ ਰੋਟੀ ਤਾਂ ਖਾ ਲੈਣ ਦੋ, ਕੋਈ ਗੱਲ ਨਹੀਂ।
ਨਹੀਂ, ਇਹੋ ਤੇ ਕੰਮਾਂ 'ਚ ਕੰਮ ਵਾ, ਤੈਨੂੰ ਅਕਲ ਨਹੀਂ ਗੀ ਆਉਣੀ ਸ਼ਦੈਣੇ। ਜੇ ਆਪਾਂ ਇਹੋ ਜਿਹੇ ਕੰਮ ਕਰਾਂਗੇ ਨਾ, ਤੰਗੀ ਦਵਾਂਗੇ ਇਹਨੂੰ, ਤੇ ਫੇਰ ਹੀ ਨਿਕਲੂਗੀ। ਇਹਨੂੰ ਤੇ ਕੋਈ ਤੰਗੀ ਨਹੀਂ ਮਿਲਣ ਡਈ, ਉਹ ਤੇ ਰਾਜ ਕਰਨ ਡਈ ਆ, ਰਾਜ ਇਸ ਘਰ ਵਿੱਚ। ਲੈ ਕੇ ਕਿਤੇ ਸੂਈ ਜਿੰਨੀ ਚੀਜ਼ ਨਹੀਂ ਆਈ ਤੇ ਆਕੜ ਆਕੜ ਕੇ ਵੀ ਫਿਰਦੀ ਕਿੱਦਾਂ ਵਾ, ਠੀਕ ਆ ਨਾ? ਇਹਦੇ ਨੱਕ 'ਚ ਦਮ ਕਰੀਏ, ਇਹਨੇ ਫੇਰ ਬੰਦੇ ਧੀ ਬਣਨਾ ਈ।
ਚਲੋ ਕੋਈ ਨਹੀਂ, ਮੈਂ ਲੁਕੋ ਲੈਂਦੀ। ਹੁਣ ਆਹ ਵੀ ਕੰਮ ਕਰਨੇ ਪੈਣੇ ਆ।
ਚੱਲ ਕੋਈ ਗੱਲ ਨਹੀਂ, ਇੰਨਾ ਕੁ ਕਰ ਲਾ ਮੇਰੀ ਧੀ, ਬਾਕੀ ਮੈਂ ਆਪੇ ਸਾਂਭ ਲੂੰਗੀ। ਆ ਮਾਂਜੀਂ ਨਾ ਕੁੱਕਰ, ਏਦਾਂ ਹੀ ਰਹਿਣ ਦੇ ਉੱਤੇ ਹੀ ਪਿਆ।
ਪਿੰਦਰ ਨਾ ਲੜੇ ਮਗਰੋਂ ਆਣ ਕੇ।
ਐਵੇਂ ਲੜੂਗਾ ਪਿੰਦਰ? ਬਣਾਈ ਦਿੰਨੇ ਆ ਅਸੀਂ, ਨਾ ਇਹਦਾ ਲਾ ਦੇਣਾ ਸਹੂਲਤ ਹੀ। ਫੜ ਤੂੰ ਪਾ।
ਮੈਂ ਪਾ ਲੈਂਦੀ ਹਾਂ।
ਕੱਢ ਲਈ ਸਾਰੀ ਚੰਗੀ ਤਰ੍ਹਾਂ?
ਕੱਢ ਲਈ, ਕੱਢ ਲਈ, ਖਾਲੀ ਹੈ ਕੁੱਕਰ।
ਚੱਲ, ਆ ਦੂਜੀ ਰਸੋਈ ਚ ਲੁਕਾ ਦੇ ਚੰਗੀ ਤਰ੍ਹਾਂ।
ਲੁਕਾ ਦਿੰਦੀ।
ਚੱਲ, ਹੁਣ ਬਣੂਗੀ ਗੱਲ। ਹੁਣ ਆਵੇ ਨਾ ਮਹਾਰਾਣੀ, ਖਾਵੇ ਆਣ ਕੇ ਰੋਟੀ ਟੌਰ ਨਾਲ। ਹੁਣ ਲੱਗੂਗਾ ਨਾ ਪਤਾ ਵੀ ਕਿੱਦਾਂ ਫਾਹ ਲਈਦਾ ਸੱਸ ਮਾਂ ਨਾਲ।
ਹਾਏ, ਭੁੱਖ ਹੀ ਬੜੀ ਲੱਗੀ ਹੈ, ਛੇਤੀ ਛੇਤੀ ਰੋਟੀ ਖਾਵਾਂ। ਹਾਏ ਹਾਏ, ਅੱਜ ਤੇ ਸਬਜ਼ੀ ਨਹੀਂ ਹੈਗੀ। ਮੈਂ ਸਵੇਰੇ ਇੰਨੀ ਸਬਜ਼ੀ ਬਣਾਈ ਸੀ, ਉਹ ਕਿੱਥੇ ਚਲ ਗਈ ਆ? ਮੰਮੀ ਨੂੰ ਪੁੱਛਦੀ ਆ, ਹੋ ਸਕਦਾ ਕੱਢ ਕੇ ਫਰਿੱਜ 'ਚ ਨਾ ਰੱਖਤੀ ਹੋਏ, ਗਰਮੀ ਵੀ ਬੜੀ ਆ ਨਾ।
ਮੰਮੀ, ਉਹ ਗਈ ਮੈਨੂੰ ਲੱਗਦਾ।
ਅੱਛਾ, ਚੱਲ ਕੋਈ ਨਹੀਂ, ਆ ਲੈਣ ਦੇ, ਪੈਰਾਂ ਤੇ ਪਾਣੀ ਨਾ ਪੈਣ ਦੇਈਂ, ਠੀਕ ਵਾ ਨਾ?
ਨਾ ਨਾ, ਅੱਗੇ ਕਿੱਥੇ ਪੈਣ ਦਿੱਤਾ ਜਿਹੜਾ ਅੱਜ ਪੈਣ ਦੇਣਾ ਵਾ।
ਆ ਕੋਈ ਨਹੀਂ, ਕੋਈ ਨਹੀਂ।
ਮੰਮੀ।
ਹਾਂ, ਦੱਸ।
ਸਬਜ਼ੀ ਕੱਢ ਕੇ ਤੁਸੀਂ ਰੱਖੀ ਆ?
ਸਬਜ਼ੀ ਕੱਢ ਕੇ? ਨਹੀਂ, ਸਬਜ਼ੀ ਕੱਢਣ ਜੋਗੀ ਬਣਾਈ ਇਹਨੇ?
ਕਿਹੜੀ ਸਬਜੀ?
ਹੈਂ? ਉਹ ਤੇ ਮਰ ਕੇ ਰੋਟੀਆਂ ਖਾਧੀਆਂ ਆਪਾਂ ਲਾ ਲਾ ਕੇ, ਤੇ ਹੋਰ ਡਈ ਇਹ ਸਬਜ਼ੀ ਕੱਢੀ ਆ ਤੁਸੀਂ।
ਮੈਨੂੰ ਤਾਂ ਆਪ ਥੋੜੀ ਜਿਹੀ ਮਿਲੀ ਹੈਗੀ।
ਹਾਏ, ਮੈਂ ਕਿਹੜੀ ਅੱਜ ਕੋਈ ਨਵੀਂ ਬਣਾਈ ਆ, ਰੋਜ਼ ਬਣਾਉਣੀ ਆ। ਮੈਨੂੰ ਪਤਾ ਵਾ ਕਿੰਨੇ ਕੁ ਜੀ ਨੇ ਘਰ ਦੇ।
ਵੇਖਾਂ, ਬਣਾਉਣ ਲੱਗੀ ਨੂੰ ਤੂੰ ਮੌਤ ਪੈ ਜਾਂਦੀ ਆ, ਹੈਂ? ਕੰਮ ਕਰਨ ਲੱਗੀ ਨੂੰ ਕਹਿੰਦੀ ਹਾਏ ਰੱਬਾ ਕਿਤੇ ਝੂਠ ਹੀ ਹੋ ਜੇ, ਨਾ ਹੀ ਕਰਨਾ ਪਵੇ। ਸਬਜ਼ੀ ਕੱਟਣ ਲੱਗੀ ਤੇ ਹੱਥ ਟੁੱਟ ਜਾਂਦੇ ਆ, ਤੇ ਖਾਣ ਲੱਗਿਆ ਫਿਰ ਡੂੰਘਿਆਂ ਤੇ ਡੂੰਘੇ ਭਾਲਣੀ ਆ ਤੂੰ।
ਨਹੀਂ ਤੇ ਕਰਨੀ ਕੀ ਸਬਜੀ, ਸਾਰਿਆਂ ਨੇ ਤਾਂ ਰੋਟੀ ਖਾ ਲਈ ਆ।
ਤੇ ਮੈਂ ਤੇ ਖਾਣੀ ਆ ਨਾ, ਮੈਂ ਤੇ ਹਲੇ ਸਾਰਾ ਕੰਮ ਕੁਮ ਕਰਕੇ ਵਿਹਲੀ ਹੋਈ ਕਿ ਚਲ ਰੋਟੀ ਖਾਣੀ, ਤੇ ਉੱਥੇ ਸਬਜ਼ੀ ਨਹੀਂ ਹੈਗੀ। ਮੈਂ ਸੋਚਿਆ ਸ਼ਾਇਦ ਤੁਸੀਂ ਕੱਢ ਕੇ ਫਰਿੱਜ 'ਚ ਨਾ ਰੱਖਤੀ ਹੋਏ।
ਸਾਡਾ ਦਿਮਾਗ ਖਰਾਬ ਹੈ, ਫਰਿੱਜ ਵਿੱਚ ਰੱਖਣੀ ਆ? ਤੇ ਨਾਲੇ ਤੂੰ ਕਿਹੜੀ ਨੁੱਕਰੇ ਵਾਲੀ ਰਹਿੰਦੀ ਹੁੰਨੀ ਆ, ਟਾਈਮ ਨਾਲ ਲੰਗਰ ਨਹੀਂ ਖਾਧਾ ਜਾਂਦਾ ਤੇਰੇ ਕੋਲ? ਹੈਂ?
ਤੇ ਕੰਮ ਕਿਹਨੇ ਕਰਨਾ ਆਣ ਕੇ ਇੱਥੇ? ਉਹ ਵੀ ਤੇ ਮੈਨੂੰ ਹੀ ਸਾਰਾ ਕਰਨਾ ਪੈਣਾ ਵਾ। ਮੈਂ ਸੋਚਦੀ ਵੀ ਸ਼ਾਇਦ ਸਾਰਾ ਕਰਕੇ
ਕੰਮ ਤੇ ਕਿਤੇ ਬਹੁਤ ਵਾ ਇੱਥੇ, ਦੋ ਝਾੜੂ ਫੇਰ ਕੇ ਪੋਚੇ ਲਾਉਣੇ ਹੁੰਦੇ ਆ, ਇਹਨੂੰ ਹੀ ਪਤਾ ਨਹੀਂ ਸਿਰ ਤੇ ਚੱਕਿਆ ਵੀ ਕੰਮ ਕੰਮ ਕੰਮ।
ਹਾਂ, ਆਹੋ ਚਾਰ ਕੰਮ ਸਵੇਰੇ ਕਰ ਲੈਂਦੀ ਤੇ ਸਾਰਾ ਦਿਨ ਬੈੱਡ ਤੋੜਦੀ ਰਹਿੰਦੀ ਆ, ਹੈਂ? ਤੇ ਸ਼ਾਮਾਂ ਨੂੰ ਉੱਠ ਕੇ ਆ ਲੰਗਰ ਪਕਾਉਣਾ ਹੀ ਓ, ਤੇ ਉਹ ਵੀ ਆਣ ਕੇ ਤੇ ਸਾਡੇ ਤੇ ਡਈ ਆ ਕੱਢਣ ਕਿ ਤੁਸੀਂ ਹਰੇ ਲੁਕਾ ਲਈ ਸਬਜ਼ੀ। ਦੱਸ, ਅੱਜ ਕੱਲ ਚੋਰੀ ਦੇ ਇਲਜ਼ਾਮ ਬੜੇ ਲਾਉਣ ਡਈ ਆ।
ਢੰਡੋਰਾ ਤੇ ਏਦਾਂ ਪਿੱਟਦੀ ਆ।
ਕਦੀ ਕਹਿ ਦਿੰਦੀ ਮੇਰੀ ਧੀ ਨੇ ਘੜੀ ਚੁੱਕੀ ਆ, ਕਦੀ ਕਹਿ ਦਿੰਦੀ ਤੁਸੀਂ ਸਬਜ਼ੀ ਲੁਕਾ ਲਈ ਆ। ਹੱਦ ਹੋ ਗਈ ਤੇਰੇ ਵਾਲੀ, ਤੂੰ ਸਾਨੂੰ ਟਿਕਣ ਵੀ ਦੇਣਾ ਕਿ ਨਹੀਂ?
ਕੰਮ ਦਾ ਢੰਡੋਰਾ ਤੇ ਏਦਾਂ ਪੁੱਟਦੀ ਆ ਜਿੱਦਾਂ ਕਿਤੇ ਬਾਹਰ ਜਾ ਕੇ ਦਿਹਾੜੀਆਂ ਕਰਨ ਡਈ ਹੁੰਦੀ ਆ।
ਸਹੀ ਗੱਲ ਵਾ।
ਨਹੀਂ, ਜੇ ਤੁਹਾਨੂੰ ਕੰਮ ਕੰਮ ਨਹੀਂ ਨਾ ਲੱਗਦਾ ਤੇ ਤੁਸੀਂ ਕਰਕੇ ਵੇਖ ਲਓ ਹੁਣ। ਆਪ ਤੇ ਤੁਸੀਂ ਲਾਗੋਂ ਹੱਥ ਨਹੀਂ ਹਿਲਾਉਂਦੀਆਂ ਦੋਵੇਂ ਮਾਵਾਂ ਧੀਆਂ, ਜਦੋਂ ਵੇਖੋ ਗਿੱਟ ਮਿੱਟ ਕਰਦੀਆਂ ਰਹਿੰਦੀਆਂ ਜੇ।
ਨਹੀਂ ਤੇ ਤੈਨੂੰ ਇੱਥੇ ਸੇਵਾ ਕਰਨ ਨੂੰ ਤੈਨੂੰ ਲੈ ਕੇ ਆਂਦਾ ਵਾ, ਤੈਨੂੰ ਇੱਥੇ ਪੂਜਣ ਲਈ ਲਿਆਂਦਾ ਵਾ, ਦੱਸ।
ਆਹੋ, ਨਹੀਂ ਨਹੀਂ, ਇਹਦਾ ਮੂੰਹ ਵੇਖਣ ਨੂੰ ਲਿਆਂਦਾ ਇੱਥੇ ਵੀ ਵੇਖੀ ਜਾਇਆ ਕਰੋ ਮੇਰੇ ਵੱਲ।
ਆਹੋ, ਮੂੰਹ
ਹਾਂ,
ਤੇ ਜੇ ਮੈਂ ਕਰਨਾ ਵਾ ਤੇ ਫਿਰ ਖਾਣਾ ਵੀ ਆ ਨਾ।
ਵੇਖ ਲਿਆ ਕਰੀਏ ਇਹਦਾ।
ਉਹ ਤੇ ਤੁਸੀਂ ਆਂਦੇ ਵੀ ਕੁਝ ਖਾਏ ਨਾ।
ਤੈਨੂੰ ਅਸੀਂ ਇਸੇ ਕੰਮ ਨੂੰ ਲਿਆਂਦਾ ਵਾ, ਠੀਕ ਆ ਨਾ, ਵੀ ਕੰਮ ਕਰ ਤੇ ਰੋਟੀ ਪਾਣੀ ਪਕਾ ਕੇ ਸਾਡੇ ਗਾੜੀ ਰੱਖ।
ਅਸੀਂ ਕਦੋਂ ਰੋਕਿਆ ਤੈਨੂੰ?
ਤੇ ਨਾਲੇ ਤੂੰ ਕਿੱਡੇ ਕੁ ਦਾਜ ਲੈ ਕੇ ਆਈ ਟਰਾਲਿਆਂ ਦੇ ਨਾਲ ਜਿਹੜਾ ਕੰਮ ਨਾ ਕਰਾਈਏ ਤੇਰੇ ਕੋਲ। ਇੱਕ ਕੰਮ ਹੀ ਤੇ ਕਰਦੀ ਆ, ਹੋਰ ਕਰਦੀ ਵੀ ਕੀ ਆ ਤੂੰ?
ਹੁਣ ਆਪਣੇ ਘਰ ਵਾਲੇ ਨੂੰ ਕਹੂਗੀ ਮੈਨੂੰ ਰੋਟੀ ਤੋਂ ਰੋਕ ਦੇ, ਅਸੀਂ ਤਾਂ ਕੁਛ ਕਿਹਾ ਵੀ ਨਹੀਂ ਇਹਨੂੰ।
ਹੂੰ, ਚੱਲ ਏਦਾਂ ਕਰ, ਜਾਂ ਅਚਾਰ ਨਾ ਖਾ ਲਾ ਅੱਜ, ਕਿਤੇ ਨੀ ਨਿੱਕੀ ਹੋ ਚੱਲੀ ਤੂੰ।
ਉਹ ਤੇ ਕੋਈ ਨਹੀਂ, ਮੈਂ ਖਾ ਲਾਂਗੀ, ਪਰ ਫਿਰ ਵੀ ਤੁਹਾਨੂੰ ਸੋਚਣਾ ਚਾਹੀਦਾ ਸੀ, ਇਹਨਾਂ ਦੇ ਪਤਾ ਹੁੰਦਾ ਨਾ ਘਰ 'ਚ ਕਿਹੜੇ ਜੀ ਨੇ ਰੋਟੀ ਖਾ ਲਈ ਤੇ ਕਿਹੜੇ ਨੇ ਨਹੀਂ ਖਾਧੀ। ਬੰਦਾ ਹਿਸਾਬ ਨਾਲ ਚੀਜ਼ ਲੈ ਲੈਂਦਾ ਵਾ।
ਤੇ ਅਸੀਂ ਕਿਹੜਾ ਹੁਣ ਮਗਰ ਮਗਰ ਤੁਰੇ ਫਿਰਦੇ ਆ ਵੀ ਖਾ ਲਈ ਆ ਕਿ ਨਹੀਂ ਖਾ ਲਈ, ਸਾਨੂੰ ਕੀ ਪਤਾ ਤੂੰ ਖਾਧੀ ਕਿ ਨਹੀਂ।
ਸਾਨੂੰ ਕੀ ਪਤਾ। ਆ ਅਸੀਂ ਤਾਂ ਸੋਚਿਆ ਵੀ ਕਿਤੇ ਬਣਾਉਂਦੀ ਬਣਾਉਂਦੀ ਖਾ ਗਈ ਹੋਣੀ ਆ।
ਅਸੀਂ ਤਾਂ ਆਪ ਮਾੜੀ ਜਿਹੀ ਸਬਜ਼ੀ ਨਾ ਖਾਧੀ। ਆਹੋ।
ਹਾਂ, ਸਬਜ਼ੀ ਖੁੱਲੀ ਬਣਾਇਆ ਕਰ, ਇੰਨੀ ਕੁ ਧਰ ਕੇ ਬਹਿ ਜੰਨੀ ਆ।
ਕੱਲ ਤੁਸੀਂ ਬਣਾ ਲਿਓ, ਵੇਖਾਂਗੇ ਨਾ ਤੁਸੀਂ ਕਿੱਡਾ ਕੁ ਵੱਡਾ ਪਤੀਲਾ ਭਰ ਕੇ ਬਣਾਉਂਦੇ ਹੋ।
ਸਾਡੀ ਬਣੀ ਖਾ ਲਈ ਤੂੰ, ਚੰਗਾ।
ਤੇ ਫਿਰ ਤੁਸੀਂ ਵੀ ਮੇਰੀ ਬਣੀ ਖਾ ਲਿਓ ਫਿਰ, ਜੇ ਇਸ ਗੱਲ ਤੇ ਆਏ ਤੇ ਮੈਂ ਵੀ ਨਹੀਂ ਕੁਝ ਕਰਿਆ ਕਰਨਾ।
ਆ ਵੇਖ ਲਾ, ਜਾ ਪਾ ਆਪਣੇ ਕੱਪੜੇ ਬੈਗ ਵਿੱਚ ਤੇ ਚੱਲ ਆਪਣੀ ਮਾਂ ਦੇ ਘਰ, ਜਿਹਨੇ ਤੈਨੂੰ ਸਿਖਾਲਿਆ ਕੁਛ ਨਹੀਂਗਾ।
ਨਾ ਕਰਿਆ ਕਰ। ਆਹੋ।
ਜਾ ਜਾ, ਉੱਥੇ ਹੀ ਚੱਲ ਜਾ।
ਇਹਨੂੰ ਵੀ ਕੱਢੋ ਨਾ, ਇਹਨੂੰ ਕਾਹਦੇ ਲਈ ਇੱਥੇ ਬਿਠਾਇਆ ਜੇ? ਇਹਨੂੰ ਤੁਸੀਂ ਕੀ ਸਿਖਾ ਲਿਆ ਵਾ? ਮੈਨੂੰ ਬੜਾ ਕਹਿੰਦੇ ਹੋ।
ਨੀ ਜ਼ਬਾਨ ਖਿੱਚ ਦੂੰਗੀ ਤੇਰੀ ਮੈਂ। ਆ ਜਾ ਕੇ ਤੂੰ ਮੇਰੀ ਧੀ ਦੇ ਪੇਸ਼ ਪੈ ਗਈ ਆ। ਤੈਨੂੰ ਇੱਕ ਵਾਰੀ ਕਿਹਾ, ਦੋ ਵਾਰੀ ਕਿਹਾ, ਖਬਰਦਾਰ ਜੇ ਮੇਰੀ ਧੀ ਨੂੰ ਕੁਛ ਕਿਹਾ ਤੇ। ਉਹਨੇ ਇੱਥੇ ਰਹਿਣਾ ਈ।
ਮੈਨੂੰ ਲੱਗਦਾ ਇਹਨੇ ਉਦਾਂ ਹੀ ਮੇਰੇ ਤੋਂ ਗੁੱਤ ਪਟਾ ਲੈਣੀ ਆ।
ਮੈਂ ਵੀ ਕਹਿਣਾ ਜੇ ਫਿਰ, ਜੇ ਇਸ ਗੱਲ ਤੇ ਆਏ ਜੇ ਤੇ।
ਆਹੋ।
ਤੁਸੀਂ ਤਾਂ ਹਟਦੇ ਹੀ ਨਹੀਂ, ਤੁਸੀਂ ਤਾਂ ਦਿਨੋਂ ਦਿਨ ਵੱਧਦੇ ਜਾਂਦੇ ਹੋ, ਜਿੰਨਾ ਮੈਂ ਤੁਹਾਨੂੰ ਕੁਝ ਕਹਿੰਦੀ ਨਹੀਂ ਆ। ਆਪਣੀ ਧੀ ਵਾਰੀ ਤੁਹਾਨੂੰ ਬੜਾ ਗੁੱਸਾ ਲੱਗਦਾ ਵਾ। ਮੈਂ ਵੀ ਤੇ ਕਿਸੇ ਦੀ ਧੀ ਆ ਨਾ। ਉਹ ਭਾਵੇਂ ਜੋ ਮਰਜ਼ੀ ਕਹੀ ਜਾਵੇ, ਉਹਦੀ ਕੋਈ ਗੱਲ ਨਹੀਂ ਆ, ਤੇ ਮੈਂ ਤੁਹਾਨੂੰ ਕੁਝ ਕਵਾਂ ਤੇ ਫਿਰ ਤੁਸੀਂ ਬੜੇ ਔਖੇ ਹੁੰਦੇ ਹੋ।
ਤੂੰ ਨਾ ਇੰਨੀ ਜ਼ੁਬਾਨ ਨਾ ਚਲਾ, ਤੂੰ ਉਦਾਂ ਹੀ ਮੇਰੇ ਤੋਂ ਖਾ ਲੈਣੀ ਆ ਕਿਸੇ ਦਿਨ।
ਤੁਸੀਂ ਮਾਰ ਕੇ ਵੇਖ ਹੀ ਲਓ ਹਾਂ, ਜਦੋਂ ਨੇ ਤੂੰ ਮੇਰੇ ਤੋਂ ਖਾ ਲੈਣੀਆਂ ਖਾ ਲੈਣੀਆਂ ਵਾ। ਇਹ ਵੀ ਤੁਸੀਂ ਆਪਣੀ ਰੀਝ ਪੂਰੀ ਕਰ ਹੀ ਲਓ।
ਮੰਮੀ, ਇਹਨੂੰ ਫੜੋ ਇੱਕ ਵਾਰੀ।
ਹਾਏ।
ਹੁਣ ਸੌਖੀ ਰਹੀ ਆ ਖਾ ਕੇ ਕੁੱਟ।
ਨੀ ਹਾਏ ਹਾਏ, ਨੀ ਇਹਦੇ ਤੇ ਕਿਤੇ ਜ਼ੋਰ ਹੀ ਬੜਾ ਵਾ ਤੇ ਮੇਰਾ ਤਾਂ ਕਿਤੇ ਜੀਣਾ ਹਰਾਮ ਹੋ ਗਿਆ ਈ।
ਹਾਏ।
ਦਿਖਾ ਇਹਨੂੰ ਹੁਣ ਕਿੰਨੀਆਂ ਕੁ ਲੱਗੀਆਂ। ਇੱਧਰ ਕਰ ਮੂੰਹ, ਦਿਖਾ ਹੁਣ ਕਿੰਨੀਆਂ ਕੁ ਵੱਜੀਆਂ ਵਾ।
ਨੀ
ਹਾਏ।
ਨਾਲ ਤਾਂ ਤੇਰੇ।
ਨਖੱਤੀਏ, ਇੰਨਾ ਕਾਹਨੂੰ ਮਾਰਿਆ ਈ ਉਹ ਹੈ? ਆ ਤੇ ਨੀਲ ਪੈ ਗਈ ਉਹਦੇ ਹੁਣ। ਹਾਏ ਹਾਏ, ਨੀ ਜਾ ਪਾਣੀ ਦਾ ਗਲਾਸ ਲਿਆ ਦੇ, ਮਰ ਜੇ ਤੂੰ ਇਹੋ ਜਿਹੀ।
ਆਹੋ, ਤੁਸੀਂ ਹੁਣ ਮੇਰੇ ਵੱਲ ਹੋ ਜਾਓ, ਤੁਸੀਂ ਵੀ ਤੇ ਮਾਰਿਆ ਹੀ ਆ। ਆ ਪਾਓ ਇਹਨੂੰ ਇੱਥੇ ਲੰਮੀ। ਚੱਲ ਉੱਠ।
ਮੈਂ ਪਾਉਣੀ ਆ, ਜਾ ਰੋਟੀ ਵੀ ਲਿਆ ਦੇ ਉਹਨੂੰ ਮਾਸਾ।
ਹਾਏ।
ਉੱਠ ਉੱਠ, ਲਿਆ ਕੇ ਦਿੰਨੇ ਰੋਟੀ ਤੈਨੂੰ, ਆ ਜਾ, ਰੋਟੀ ਖਵਾ ਦਿੰਨੇ ਆ।
ਚੱਲ ਉੱਠ ਤਾਂ, ਉੱਠ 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 ਤਾਂ।
ਮੈਨੂੰ ਨਹੀਂ ਤੁਹਾਡੀ ਰੋਟੀ ਦੀ ਲੋੜ ਹੈਗੀ, ਰਹਿਣ ਦਿਓ ਤੁਸੀਂ।
ਪਹਿਲਾਂ ਜ਼ਬਾਨਾਂ ਚਲਾਉਣੀ ਆ, ਪਹਿਲਾਂ ਸਾਨੂੰ ਮਜਬੂਰ ਕਰਦੀ ਆ, ਹੈ ਤੇ ਹੁਣ ਗਾੜੀ ਡਈ ਲੱਛਣ ਕਰਨ।
ਹਾਏ।
ਚੱਲ ਉੱਠ ਕੇ ਮੰਜੇ ਤੇ ਲੰਮੇ ਪੈ।
ਨਾ ਇਦਾਂ ਦੀਆਂ ਲੱਛਣ ਘੋਲੇ ਤੇ ਨਾ ਤੇਰੇ ਕੁੱਟ ਪਵੇ।
ਆ ਜਾ, ਨੀ ਮਰ ਜਾ, ਪਾਣੀ ਲਿਆ ਦੇ ਉਹਨੂੰ ਘੁੱਟ।
ਸਾਡਾ ਕਿਹੜਾ ਦਿਲ ਕਰਦਾ ਤੈਨੂੰ ਕੁੱਟਣ ਨੂੰ? ਰੋਟੀ ਲਿਆ ਦਿੰਨੇ ਹੁਣ ਤੈਨੂੰ।
ਨੀ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਾ, ਠੀਕ ਵਾ ਨਾ? ਉਹਨੂੰ ਹੁਣ ਪਿੰਦਰ ਨੂੰ ਦੱਸਣ ਨਾ ਬਹਿ ਜੀ, ਜੋ ਕੁਛ ਦੱਸੂਗੀ ਮੈਂ ਆਪੇ ਹੀ ਦੱਸੂਗੀ, ਠੀਕ ਆ? ਜੇ ਇੱਕ ਲਫ਼ਜ਼ ਵੀ ਮੂੰਹ ਚੋਂ ਕੱਢਿਆ ਨਾ ਤੇ ਘਰੋਂ ਬਾਹਰ ਕੱਢ ਦਾਂਗੇ ਤੈਨੂੰ ਗੁੱਤੋਂ ਫੜ ਕੇ।
ਆ ਲੈ ਫੜ ਪਾਣੀ ਪੀ, ਹੁਣ ਡਿਸਕੇ ਜੇ ਨਾ ਮਾਰ।
ਆ ਡੱਫ ਲਾ ਪਾਣੀ ਹੁਣ।
ਮੈਂ ਕੀ ਪੀਣਾ?
ਪਹਿਲਾਂ ਜ਼ਬਾਨਾਂ ਚਲਾਉਂਦੀ। ਪੀ ਲਾ, ਪੀ ਲਾ, ਪੀ ਲਾ, ਲੰਘਦਾ ਨਹੀਂ ਤੈਨੂੰ ਪਾਣੀ ਹੁਣ।
ਹੁਣ ਡੁਸਕੇ ਮਾਰਦੀ ਆ ਕੁੱਟ ਖਾ ਕੇ।
ਮੇਰੀ ਗੱਲ ਸੁਣ, ਜਾਂ ਲੰਗਰ ਵੀ ਲਿਆ ਦੇ ਇਹਨੂੰ, ਮਾਰੀ ਨਾ ਜਾਵੇ ਕਿਤੇ।
ਇੱਥੇ ਪਾਓ ਇਹਨੂੰ ਲੰਮੀ।
ਮੈਂ ਪਾ ਲੈਣੀ ਲੰਮੀ ਇਹਨੂੰ। ਚੱਲ ਉਧਰ ਦਫਾ ਹੋ, ਲੰਮੇ ਪੈ ਜਾ ਕੇ, ਹੁਣ ਤਮਾਸ਼ਾ ਲਾਵੇਂਗੀ ਕੋਈ ਆ ਗਈ ਕੋਈ। ਚੱਲ ਇੱਥੇ ਚੱਲ, ਪੈ ਲੰਮੇ। ਹੁਣ ਨਾ ਜ਼ਬਾਨ ਨਾ ਖੋਲੀ, ਆਪੇ ਹੀ ਦੱਸੂ ਮੈਂ ਸਭ ਕੁਛ, ਠੀਕ ਵਾ ਨਾ? ਆਹੋ, ਪਤਾ ਨਹੀਂ ਲੱਗਣਾ ਚਾਹੀਦਾ ਕਿਸੇ ਨੂੰ। ਪੈ ਜਾ ਲੰਮੇ ਹੁਣ। ਤਾਂ ਰੋਣ ਚੜਿਆ ਇਹਨੂੰ ਹੁਣ, ਜ਼ਬਾਨ ਚਲਾਉਣ ਲੱਗੀ ਵੇਂਦੀ ਕੁਛ ਨੀ ਗੀ ਵੀ ਮੇਰੀ ਸੱਸ ਵਾ ਗਾੜੀ, ਮੇਰੀ ਨਨਾਣ ਵਾ, ਮੈਂ ਸੋਚ ਸਮਝ ਕੇ ਬੋਲਾਂ। ਹੈ ਹੁਣ ਚੰਗੀ ਰਹੀ ਆ ਨਾ ਮੂੰਹ ਸਿਰ ਨੀਲਾ ਕਰਾ ਕੇ। ਪੈ ਜਾ, ਪੈ ਜਾ, ਹੁਣ ਲੰਗਰ ਆਉਣ ਲੱਗਾ ਤੇਰੇ ਵਾਸਤੇ, ਖਾ ਲਈ ਹੁਣ ਢਿੱਡ ਭਰ ਕੇ।
ਹਾਏ ਹਾਏ ਨੀ, ਤੂੰ ਤੇ ਕਿਤੇ ਘਸੁੰਨ ਮਾਰ ਮਾਰ ਕੇ ਉਹਦਾ ਮੂੰਹ ਹੀ ਨੀਲਾ ਕਰ ਛੱਡਿਆ ਵਾ।
ਉਹੀ ਤੇ ਮੈਂ ਕਹਿਣ ਡਈ ਆ, ਜਿਆਦੀ ਥਾਪੜੀ ਗਈ ਕੁਛ। ਤੇ ਪਰ ਮੈਨੂੰ ਗੁੱਸਾ ਵੀ ਬੜਾ ਚੜਿਆ ਹੋਇਆ ਸੀ ਇਹਦੇ ਤੇ, ਕਿੰਨੇ ਦਿਨਾਂ ਦਾ ਮੇਰਾ ਵੱਸ ਨਹੀਂ ਚੱਲਣ ਡਿਆ। ਅੱਜ ਸਗੋਂ ਚੱਲ ਹੀ ਗਿਆ।
ਨੀ ਮੌਰਾਂ ਮਾਰਾਂ ਤੇ ਮਾਰਨੀਆਂ, ਤੂੰ ਤੇ ਮੂੰਹ ਹੀ ਫੜ ਕੇ ਨੀਲਾ ਕਰਤਾ। ਮੂੰਹ ਤੇ ਤੇਰਾ ਸਾਹਮਣੇ ਦਿਖਦਾ ਵਾ ਵੀ ਇਹਨੂੰ ਕੁਛ ਹੋਇਆ ਵਾ। ਕੀ ਦੱਸਾਂਗਾ ਹੁਣ ਪਿੰਦਰ ਆ ਗਿਆ ਤੇ।
ਦਿਖੀ ਜਾਵੇ, ਤੁਹਾਨੂੰ ਮੇਰਾ ਪਤਾ ਹੀ ਹੈ, ਜਦੋਂ ਮੈਨੂੰ ਗੁੱਸਾ ਚੜ ਜਾਵੇ ਮੈਂ ਚੰਗਾ ਹੀ ਥਾਪੜਦੀ ਹੁੰਦੀ ਅਗਲੇ ਨੂੰ।
ਅੱਛਾ, ਤੈਨੂੰ ਗੁੱਸਾ ਕੋਈ ਜ਼ਿਆਦਾ ਨਹੀਂ ਚੜਦਾ? ਆਪਣੇ ਗੁੱਸੇ ਤੇ ਕੰਟਰੋਲ ਕਰ ਥੋੜਾ ਬਹੁਤਾ, ਕਿਤੇ ਆਪਣੀ ਸੱਸ ਨੂੰ ਨਾ ਕੁੱਟ ਕੱਢੀ।
ਉਦੋਂ ਤਾਂ ਤੁਸੀਂ ਵੀ ਮੇਰੇ ਨਾਲ ਰਲੇ ਸੀਗੇ, ਹੁਣ ਤੁਸੀਂ ਵੀ ਉਲਟ ਹੋ ਗਏ ਆ।
ਕੀ ਖਿਚੜੀ ਪਕਾਉਣ ਡਈਆਂ ਜੀ ਦੋਵੇਂ ਮਾਵਾਂ ਧੀਆਂ?
ਕੁਛ ਨਹੀਂ ਭਰਾਵਾ।
ਲੈ ਦੱਸ, ਕੋਈ ਚੰਗੀ ਗੱਲ ਵੀ ਕਰ ਲਈਏ ਨਾ ਤਾਂ ਵੀ ਨਹੀਂ ਪਚਦੀ ਇਹਨਾਂ ਨੂੰ। ਹੈਂ, ਤੇਰੀ ਘਰ ਦੀ ਦੀਆਂ ਗੱਲਾਂ ਕਰਨ ਡਏ ਆ।
ਉਹ ਕੀ ਤੁਹਾਨੂੰ ਕਹਿੰਦੀ ਹੈ ਵਿਚਾਰੀ?
ਕਹਿਣਾ ਉਹਨੇ ਕੀ ਆ, ਉਹ ਡਿੱਗ ਗਈ ਇੱਥੇ ਪੋਚੇ ਲਾਉਂਦੀ ਪਾ ਪਾ ਕੇ ਸਰਫਾਂ।
ਹੋਰ ਸਿਆਪੇ ਪਾਉਂਦੀ ਸਾਡੇ ਵਾਸਤੇ।
ਡਿੱਗ ਗਈ ਆ?
ਹਾਂ।
ਆਹੋ, ਡਿੱਗ ਗਈ ਥੱਲੇ, ਮਸਾਂ ਹੀ ਚੁੱਕ ਕੇ ਬੈੱਡ ਤੇ ਪਾਈ ਅਸੀਂ।
ਘਰ ਚਮਕਾਉਂਦੀ ਚਮਕਾਉਂਦੀ ਆਪਣਾ ਮੂੰਹ ਚਮਕਾ ਬੈਠੀ ਆ। ਕੀ ਕਰੀਏ ਆਪਾਂ?
ਹੁਣ ਹੈ ਕਿੱਥੇ ਆ ਹੁਣ?
ਅੰਦਰ ਪਈ ਆ।
ਹਾਏ ਹਾਏ, ਜੇ ਇਹਨੂੰ ਖੱਤੇ ਨੂੰ ਪਤਾ ਲੱਗ ਗਿਆ ਤਾਂ ਇਹਨੂੰ ਜੀਣ ਨਹੀਂ ਦੇਣਾ। ਮੈਂ ਵੀ ਜਾਵਾਂ।
ਇੱਧਰ ਵਾ ਉਹ। ਬੋਲੀ ਨਾ ਹੁਣ, ਦੱਸਤਾ ਹੀ ਤੈਨੂੰ ਮੈਂ।
ਨਵਦੀਪ, ਠੀਕ ਤੇ ਹੈਗੀ? ਤੂੰ ਕਿਉਂ ਪੋਚੇ ਲਾਏ? ਤੂੰ ਸਰਫ ਹੀ ਨਾ ਪਾਉਂਦੀ ਆ ਵਿੱਚ, ਤੈਨੂੰ ਪਤਾ ਨਹੀਂ ਤੂੰ ਤਿਲਕ ਜਾਣਾ। ਆ ਵੇ ਹਾਲ ਕੀ ਬਣਿਆ, ਐਨ ਮੂੰਹ ਕਰ। ਓਏ ਆ ਡਿੱਗਿਆ ਇੰਨਾ ਸਭ ਕੁਝ ਹੋਇਆ ਹੈ।
ਤੇ ਹੋਰ ਕੀ, ਮੂੰਹ ਤੇ ਡਿੱਗੀ ਇੱਥੇ ਜਾ ਕੇ, ਇੰਨੀ ਤਾਂ ਸਰਫ ਪਾਈ ਸੀ ਉੱਥੇ।
ਕਿੱਦਾਂ ਦੀਆਂ ਗੱਲਾਂ ਕਰਦਾ ਵਾ, ਡਿੱਗੀ ਆ ਤੇ ਫੇਰ ਹੀ ਆ। ਪਹਿਲਾਂ ਇਹਨੂੰ ਇਹ ਪੁੱਛ ਵੀ ਸਰਫ ਪਾ ਕੇ ਪੋਚੇ ਕੌਣ ਲਾਉਂਦਾ ਵਾ? ਹੈ ਪਾ ਪਾ ਘਰ ਚਮਕਾਉਣ ਡਈ ਸ਼ਦੈਣ ਕੇ ਥਾਂ ਦੀ।
ਪਰ ਮੰਮੀ, ਆ ਡਿੱਗਿਆ ਇਦਾਂ ਤੇ ਨਹੀਂ ਹੋ ਸਕਦਾ।
ਵੇ ਟੈਲਾਂ ਲੱਗੀਆਂ ਵਾ, ਬੁਰੀ ਤਰ੍ਹਾਂ ਡਿੱਗੀ ਉਹ।
ਚੱਲ ਉੱਠ ਤਾਂ ਦਵਾਈ ਲੈ ਕੇ ਆਈਏ।
ਆਹੋ, ਦਵਾਈ ਦੇ ਕੇ ਹੀ ਇੱਥੇ ਲੰਮੀ ਪਾਇਆ ਵਾ ਇਹਨੂੰ।
ਪਿੰਦਰ, ਬੜੀ ਪੀੜ ਹੁੰਦੀ ਮੇਰੇ।
ਨਵਦੀਪ, ਸੱਚੋ ਸੱਚ ਦੱਸ ਵੀ ਤੂੰ ਡਿੱਗੀ ਏ?
ਨਾ ਹੋਰ ਤੈਨੂੰ ਯਕੀਨ ਨਹੀਂ ਹੈਗਾ ਸਾਡੇ ਦੇ ਉੱਤੇ? ਡਿੱਗੀ ਆ ਤੇ ਹੋਰ ਤਾਂ ਹੀ ਆ, ਹੋਰ ਅਸੀਂ ਇਹਨੂੰ ਕਿਤੇ ਕਿਹਾ ਵਾ ਕੁਛ? ਪੈ ਜਾ ਤੂੰ ਲੰਮੀ, ਦਰਦ ਹੋਣ ਡਈ ਆ ਤੇਰੇ, ਲੰਮੀ ਪੈ ਜਾ, ਸੌਂ ਜਾ ਚੁੱਪ ਕਰਕੇ।
ਮੰਮੀ, ਜਿੱਦਾਂ ਦਾ ਹੁਲੀਆ ਵਾ, ਮੈਨੂੰ ਲੱਗਦਾ ਨਹੀਂ ਵੀ ਇਹ ਡਿੱਗੀ ਹੋਏਗੀ।
ਤੇ ਕਿੱਦਾਂ ਡਿੱਗਦੀ ਫਿਰ? ਹੈ ਹੋਰ ਕਿੱਦਾਂ ਡਿੱਗਣਾ ਸੀ, ਤੂੰ ਦੱਸ ਦੇ ਨਾ। ਆਪਾਂ ਝੂਠ ਬੋਲਣ ਡੀਆਂ ਵਾ? 24 ਘੰਟੇ ਸ਼ੱਕ ਹੀ ਕਰਦਾ ਰਹਿੰਦਾ ਵਾ।
ਮੰਮੀ, ਇਦਾਂ ਘਰ ਦਵਾਈ ਦਿੱਤੀ, ਇਹਦੇ ਨਾਲ ਫਰਕ ਨਹੀਂ ਪੈਣਾ। ਮੈਂ ਤੇ ਨਾ ਸਗੋਂ ਸ਼ਹਿਰੋਂ ਦਵਾਈ ਲਿਆਉਂਦੇ। ਚੱਲ ਜੇ ਨਹੀਂ ਨਾ, ਮੈਂ ਡਾਕਟਰ ਲਿਆਉਣਾ ਵਾ ਇੱਥੇ।
ਵੇ ਬਹਿ ਜਾ ਬਹਿ ਜਾ, ਠੰਡ ਰੱਖ, ਕਿਤੇ ਡਾਕਟਰ ਨਹੀਂ ਲਿਆਉਣਾ। ਆ ਮੂੰਹ ਤੇ ਲਾਉਣ ਵਾਲੀ ਟਿਊਬ ਲੈ ਦੱਸ ਕੇ, ਠੀਕ ਵਾ ਨਾ? ਉਹਦੇ ਕੋਲ ਜਾਇਆ ਜਾਣਾ ਵਾ, ਪੀੜ ਨਾਲ ਤੜਫਣ ਡਈ ਆ ਤੇ ਉੱਥੋਂ ਹੀ।
ਨਾਲੇ ਡਾਕਟਰ ਨੇ ਸੌ ਸੌ ਗੱਲਾਂ ਕਰਨੀਆਂ ਵੀ ਹਾਏ ਕੀ ਹੋ ਗਿਆ ਵਾ, ਡਿੱਗੀ ਤੂੰ ਆਪਣੀ ਕਰਤੂਤੀ ਆ।
ਆਹੋ ਐਵੇਂ ਹੀ ਆਪਣੇ ਘਰ ਦੀਆਂ ਗੱਲਾਂ ਨਹੀਂ ਬਾਹਰ ਕੱਢੀ ਦੀਆਂ ਹੁੰਦੀਆਂ।
ਜੱਸ, ਤੂੰ ਬੋਲਣ ਕਿੱਦਾਂ ਡਈ? ਜੇ ਡਿੱਗੀ ਪਈ ਤੂੰ ਤਾਂ ਸਗੋਂ ਵੇਖ ਵੀ ਹਾਲ ਚਾਲ ਪੁੱਛ।
ਹਾਏ ਇਹ ਹਾਲ ਚਾਲ ਹੀ ਪੁੱਛਣ ਡੇ, ਤਾਂ ਹੀ ਉਹਦੇ ਸਰਾਣੇ ਬੈਠੇ ਆ, ਹੋਰ ਨਹੀਂ ਤਾਂ ਅਸੀਂ ਪਰੇ ਨਾ
ਤੂੰ ਤੇ ਹੋਰ ਬੰਨੇ ਜਾਣ ਡਈ ਏ।
ਜੱਸ ਵਿਚਾਰੀ ਨੇ ਕੀ ਕਹਿਤਾ ਵਾ?
ਹੁੰਦੇ।
ਉਹ ਤਾਂ ਵਿਚਾਰੀ ਦੁੱਖ ਕਰਨ ਡਈ ਆ, ਕਿਤੇ ਕਹਿਰਾਂ ਦਾ ਕੁੜੀ ਰੋਣ ਡਈ ਸੀ।
ਆਹੋ, ਬੜਾ ਦਿਖਣ ਡਿਆ ਮੈਨੂੰ ਕਿ।
ਹੈਂ ਹਾਂ।
ਚੱਲ ਨਵਦੀਪ, ਤੂੰ ਕਰ ਰੈਸਟ ਤੇ ਮੈਂ ਦਵਾਈ ਲੈ ਕੇ ਆਉਣਾ, ਫਿਰ ਕੱਲ ਨੂੰ ਵੇਖਾਂਗੇ, ਜਾਵਾਂਗੇ ਸ਼ਹਿਰ।
ਜਾ ਜਾ ਲਿਆ, ਮੈਂ ਸੇਕ ਸਾਕ ਦਿੰਨੀ ਉਹਨਾਂ ਚਿਰ।
ਨੀ ਮੇਰੀ ਗੱਲ ਸੁਣ ਲੈ ਧਿਆਨ ਨਾਲ, ਜੇ ਮੂੰਹ ਖੋਲਿਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਉਧਰੋਂ ਤੇਰੀ ਮਾਂ ਬਿਮਾਰ ਪਈ ਆ, ਜੇ ਉਹਨੂੰ ਪਤਾ ਲੱਗ ਗਿਆ ਤੇ ਤੈਨੂੰ ਪਤਾ ਉਹਨੇ ਜੀਣਾ ਨਹੀਂ ਤੇ ਮਰ ਜਾਣਾ ਵਾ। ਤੇ ਮਾਂ ਨੂੰ ਜਿੰਦਾ ਵੇਖਣਾ ਚਾਹੁੰਦੀ ਆ ਨਾ, ਆਪਣੀ ਜ਼ੁਬਾਨ ਬੰਦ ਰੱਖੀ, ਠੀਕ ਆ?
ਦੱਸੀ ਨਾ ਕਿਸੇ ਨੂੰ ਵੀ ਹਾਂ ਤੈਨੂੰ ਥਾਪੜਿਆ ਵਾ ਅਸੀਂ।
ਆਹੋ, ਚੱਲ ਨੀ ਆ ਜਾ ਬਾਹਰ।
ਨਹੀਂ ਤਾਂ ਫੇਰ ਥਾਪੜ ਦੇਣੀ ਆ।